ਸਾਨੂੰ ਅਨਹਦ ਸ਼ਬਦ ਹਜੇ ਤੱਕ ਸੁਣਾਈ ਨਹੀਂ ਦਿੱਤੇ। ਜੋ ਸ਼ਬਦ ਧੁਨਾਕਾਰ ਰੂਪ ਦੇ ਵਿੱਚ ਅੰਦਰ ਚੌਵੀ ਘੰਟੇ ਚੱਲਦੇ ਨੇ ਹਰ ਸਮੇਂ, ਉਹ ਸਾਨੂੰ ਨਹੀਂ ਸੁਣਾਈ ਦਿੱਤੇ। ਬੜੀ ਕੋਸ਼ਿਸ਼ ਕਰਦੇ ਹਾਂ ਕਿ ਸਾਨੂੰ ਉਹ ਸੁਣਾਈ ਦੇਣ, ਬੜਾ ਸਿਮਰਨ ਕਰਦੇ ਹਾਂ ਪਰ ਸੁਣਦੇ ਨਹੀਂ। ਅਸੀਂ ਅਭਿਆਸ ਵੀ ਕਰਦੇ ਹਾਂ ਪਰ ਸਾਨੂੰ ਕਿਉਂ ਨਹੀਂ ਸੁਣਾਈ ਦਿੰਦੇ? ਗੁਰੂ ਜੀ ਕਹਿੰਦੇ ਸਿਮਰਨ ਕਰਨ ਦੇ ਨਾਲ ਸਾਡੇ ਮਨ ਦੇ ਵਿੱਚ ਉਸ ਮਾਲਕ ਦੇ ਅੱਗੇ ਇਹ ਮੰਗ ਹੋਣੀ ਚਾਹੀਦੀ ਹੈ ਕਿ ਸਾਨੂੰ ਉਹ ਅਨਹਦ ਸ਼ਬਦ ਸੁਣਾਓ, ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਨਾਮ ਦਾ ਦਾਨ ਬਖਸ਼ੋ। ਸਾਡੇ ਅੰਦਰ ਤੜਫ ਤਾਂ ਚਾਹੀਦੀ ਹੈ ਨਾ। ਜਿਸ ਵੀ ਚੀਜ਼ ਦੀ ਸਾਡੇ ਅੰਦਰ ਇੱਛਾ ਤੜਫ ਹੁੰਦੀ ਆ, ਫਿਰ ਉਹ ਲੈਣ ਲਈ ਆਪਾਂ ਪ੍ਰਯਾਸ ਕਰਦੇ ਹਾਂ। ਜੇ ਸਾਡੇ ਅੰਦਰ ਨਾਮ ਦੀ ਅਨਹਦ ਸ਼ਬਦਾਂ ਨੂੰ ਸੁਣਨ ਦੀ ਇੱਛਾ ਹੋਵੇਗੀ, ਫਿਰ ਆਪਾਂ ਜ਼ਰੂਰ ਪ੍ਰਯਾਸ ਕਰਾਂਗੇ ਤੇ ਇਸ ਤਰ੍ਹਾਂ ਬੈਠਾਂਗੇ। ਹੁਣ ਇਹ ਅਜਿਹਾ ਕੰਮ ਆ ਕਿ ਇਹਦੇ ਲਈ ਸਮਾਂ ਕੱਢਣਾ ਪਵੇਗਾ। ਬਿਨਾਂ ਸਮਾਂ ਕੱਢੇ ਤੋਂ, ਬਿਨਾਂ ਮਿਹਨਤ ਕੀਤੇ ਤੋਂ ਨਹੀਂ ਕੁਝ ਹਾਸਲ ਹੁੰਦਾ। ਹੁਣ ਕੋਈ ਜ਼ੋਰ ਤਾਂ ਚੱਲਦਾ ਨਹੀਂ, ਇਹ ਮਾਲਕ ਨੇ ਰਸਤਾ ਹੀ ਅਜਿਹਾ ਬਣਾਇਆ, ਮੰਜ਼ਲਾਂ ਵੀ ਅਜਿਹੀਆਂ ਬਣਾਈਆਂ, ਕਈ ਚੀਜ਼ਾਂ ਮਾਲਕ ਨੇ ਆਪਣੇ ਹੱਥ ਵਿੱਚ ਰੱਖੀਆਂ। ਜੇ ਜ਼ੋਰ ਚੱਲਦਾ ਹੁੰਦਾ ਤਾਂ ਇੱਥੇ ਕੀ ਹੋਣਾ ਸੀ ਕਿ ਜੋ ਅਮੀਰ ਲੋਕ ਨੇ ਉਹ ਪੈਸੇ ਦੇ ਕੇ ਜ਼ੋਰ ਦੇ ਨਾਲ ਇਸ ਚੀਜ਼ ਨੂੰ ਹਾਸਲ ਕਰਦੇ, ਜਾਂ ਜੋ ਚੋਰ ਨੇ ਉਹ ਚੋਰੀ ਕਰ ਲੈਂਦੇ। ਪਰ ਇਹ ਸਾਰਾ ਹੀ ਖੇਡ ਸੂਖਮ ਦਾ ਹੈ। ਹੁਣ ਵੇਖੋ, ਆਪਾਂ ਸਿਮਰਨ ਕੀਤਾ, ਵਾਹਿਗੁਰੂ ਗੁਰੂ ਮੰਤਰ ਦਾ ਬੋਲ ਕੇ ਅਭਿਆਸ ਕੀਤਾ, ਵਿਚਾਰ ਘਟੇ, ਮਨ ਮਨ ਸਹਿਜ ਵਿੱਚ ਚਲਾ ਗਿਆ। ਫਿਰ ਮਾਲਕ ਨੂੰ ਬੇਨਤੀ ਕੀਤੀ ਕਿ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰੋ। ਤੇ ਜਦੋਂ ਮਾਲਕ ਕਿਰਪਾ ਕਰ ਦਿੰਦੇ, ਫਿਰ ਕੁਝ ਸਮਾਂ ਬੋਲ ਕੇ ਅਭਿਆਸ ਕੀਤਾ, ਉਸ ਤੋਂ ਬਾਅਦ ਆਪਾਂ ਚੁੱਪ ਕਰਕੇ ਬੈਠ ਜਾਣਾ, ਕਿਉਂਕਿ ਹੁਣ ਕੁਝ ਕਰਨ ਦੀ ਲੋੜ ਹੀ ਨਹੀਂ। ਸਾਡਾ ਧਿਆਨ ਉਹ ਸ਼ਬਦਾਂ ਦੇ ਵਿੱਚ ਆਪਣੇ ਆਪ ਲੱਗੇਗਾ, ਬੋਲਣ ਦੀ ਲੋੜ ਨਹੀਂ ਹੈ, ਕਿਉਂਕਿ ਉਹ ਸ਼ਬਦ ਅਨਹਦ ਸ਼ਬਦ ਆਪਣੇ ਆਪ ਚੱਲਦੇ ਨੇ। ਜਦੋਂ ਵੀ ਵਿਚਾਰ ਘਟ ਜਾਣ, ਅਨਹਦ ਸ਼ਬਦ ਜੋ ਚੱਲਦੇ ਨੇ, ਜੇ ਮਨ ਨੂੰ ਸੁਣਦੇ ਨੇ, ਵਿਚਾਰ ਘੱਟ ਨੇ, ਤਾਂ ਧਿਆਨ ਇਹਨਾਂ ਸ਼ਬਦਾਂ ਦੇ ਵਿੱਚ ਲੈ ਜਾਣਾ। ਹੁਣ ਕਈ ਜੀਵ ਇਹ ਵੀ ਕਹਿੰਦੇ ਨੇ ਕਿ ਸ਼ਬਦ ਤਾਂ ਸੁਣਾਈ ਦਿੰਦੇ ਨੇ, ਪਰ ਜਦੋਂ ਬਹੁਤ ਸਨਾਟਾ ਹੁੰਦਾ ਉਦੋਂ ਸੁਣਾਈ ਦਿੰਦੇ, ਤਿੱਖੀ ਬਰੀਕ ਜਿਹੀ ਆਵਾਜ਼। ਸਿਮਰਨ ਕਰਨ ਤੋਂ ਬਾਅਦ ਜਦੋਂ ਆਪਾਂ ਚੁੱਪ ਕਰਕੇ ਬੈਠ ਗਏ, ਥੋੜ੍ਹਾ ਜਿਹਾ ਧਿਆਨ ਆਪਣਾ ਕੰਨਾਂ ਦੇ ਵਿੱਚ ਲੈ ਗਏ। ਜਿਉਂ ਹੀ ਕੰਨਾਂ ਦੇ ਵਿੱਚ ਧਿਆਨ ਗਿਆ, ਮਨ ਹੋਰ ਸਾਇਲੈਂਟ ਹੋ ਗਿਆ। ਸਾਇਲੈਂਟ ਹੋਣ ਤੋਂ ਬਾਅਦ ਉਹ ਸ਼ਬਦ ਉੱਚੀ ਹੋ ਜਾਂਦੇ ਨੇ।
ਹੁਣ ਇਹ ਜੋ ਸਾਨੂੰ ਸ਼ਬਦ ਸੁਣਾਈ ਦਿੱਤੇ ਨੇ, ਨਾਮ ਸੁਣਾਈ ਦਿੱਤਾ ਹੈ, ਇਹ ਕਿਸ ਦੀ ਆਵਾਜ਼ ਹੈ? ਮਹਾਰਾਜ ਕਹਿੰਦੇ, ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ। ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਹ ਆਵਾਜ਼ ਤਾਂ ਤੁਹਾਡੇ ਮੁਖ ਦੇ ਵਿੱਚੋਂ ਆ ਰਹੀ ਆ। ਇਸ ਦਾ ਮਤਲਬ ਜੇ ਅਸੀਂ ਤੁਹਾਡੀ ਆਵਾਜ਼ ਨੂੰ ਫੜ ਲਿਆ ਤਾਂ ਅਸੀਂ ਤੁਹਾਡੇ ਬਹੁਤ ਕੋਲ ਹਾਂ, ਤੁਸੀਂ ਸਾਡੇ ਕੋਲ ਹੋ, ਸਾਡਾ ਮਨ ਤੁਹਾਡੇ ਕੋਲ ਹੈ। ਦੂਰੀਆਂ ਘਟਣੀਆਂ ਸ਼ੁਰੂ ਹੋ ਜਾਂਦੀਆਂ। ਇੱਥੇ ਅਸੀਂ ਆਪਣੇ ਮਨ ਦਾ ਜੋ ਕਨੈਕਸ਼ਨ ਆ, ਉਹ ਦੁਨੀਆਦਾਰੀ ਤੋਂ ਤੋੜ ਦੇਣਾ। ਜਦੋਂ ਆਪਾਂ ਵਾਹਿਗੁਰੂ ਗੁਰਮੰਤਰ ਜਪਦੇ ਹਾਂ, ਅੱਖਾਂ ਬੰਦ ਨੇ, ਬਾਹਰਲੀਆਂ ਆਵਾਜ਼ਾਂ ਨਹੀਂ ਸੁਣਦੀਆਂ, ਅੰਤਰਗਤ ਹੋਣ ਤੇ ਅੰਦਰਲੇ ਸ਼ਬਦ ਸੁਣਾਈ ਦੇਣੇ ਸ਼ੁਰੂ ਹੋ ਗਏ। ਬਾਹਰਲਾ ਕਨੈਕਸ਼ਨ ਤੋੜ ਕੇ ਅੰਦਰ ਇਹਨਾਂ ਸ਼ਬਦਾਂ ਦੇ ਨਾਲ ਜੋੜ ਲੈਣਾ। ਜੇ ਸਾਡਾ ਧਿਆਨ ਸ਼ਬਦਾਂ ਦੇ ਵਿੱਚ ਆ, ਇਹਦਾ ਮਤਲਬ ਸਾਡਾ ਮਨ ਹਾਜ਼ਰ ਹੋ ਗਿਆ, ਮਾਲਕ ਦੇ ਸਨਮੁਖ ਹੋ ਗਿਆ, ਜੋ ਕਿ ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਕਿਰਪਾ ਦੀ ਨਿਸ਼ਾਨੀ ਹੈ। ਇੱਥੇ ਸਾਡਾ ਮਨ ਲੋਕ ਦੀ ਹੱਦ ਪਾਰ ਕਰਕੇ ਪਰਲੋਕ ਦੇ ਵਿੱਚ ਚਲਾ ਜਾਂਦਾ। ਨੌ ਦੁਆਰਾਂ ਨੂੰ ਛੱਡ ਕੇ ਇਹ ਦਸਮ ਦੁਆਰ ਤੇ ਆ ਕੇ ਬੈਠ ਜਾਂਦਾ। ਇਸ ਦਰ ਤੇ ਹੀ ਇਸ ਨੂੰ ਉਹ ਨਾਮ ਸੁਣਾਈ ਦਿੰਦਾ ਹੈ। ਇੱਥੋਂ ਹੀ ਮਨ ਨੂੰ ਖੁਰਾਕ ਮਿਲਦੀ ਆ, ਅੰਮ੍ਰਿਤ ਰਸ। ਇੱਥੇ ਹੀ ਮਨ ਦਾ ਇੰਨਾ ਸਹਿਜ ਬਣ ਜਾਂਦਾ ਕਿ ਮਨ ਸੁੰਨ ਦੇ ਵਿੱਚ ਸਮਾ ਜਾਂਦਾ। ਹੁਣ ਇੱਥੇ ਜਦੋਂ ਮਨ ਸਾਡਾ ਸੁਣਦੇ ਸੁਣਦੇ ਇਹਨਾਂ ਸ਼ਬਦਾਂ ਨੂੰ ਸੁੰਨ ਦੇ ਵਿੱਚ ਸਮਾ ਜਾਂਦਾ, ਮਨ ਉੱਥੋਂ ਫੇਰ ਵਾਪਸ ਆਵੇਗਾ, ਸਾਨੂੰ ਜਾਗ ਆਵੇਗੀ। ਜਦੋਂ ਜਾਗ ਆਈ ਤਾਂ ਫੇਰ ਸ਼ਬਦਾਂ ਨੂੰ ਸੁਣਿਆ, ਫੇਰ ਵਾਪਸ ਉੱਥੇ ਹੀ ਲੈ ਕੇ ਜਾਣਾ। ਹੁਣ ਇੱਥੇ ਵੀ ਸਾਨੂੰ ਕਈ ਵਾਰੀ ਫੁਰਨਾ ਆਉਂਦਾ, ਬੜੇ ਸੂਖਮ ਸੂਖਮ ਫੁਰਨੇ ਆਉਂਦੇ ਆ, ਮਨ ਨੂੰ ਖਿੱਚ ਕੇ ਬਾਹਰ ਲੈ ਜਾਂਦੇ, ਪਤਾ ਹੀ ਨਹੀਂ ਲੱਗਦਾ। ਜਦੋਂ ਅਜਿਹਾ ਹੋਵੇ ਫਿਰ ਕੁਝ ਸਮਾਂ ਬੋਲ ਕੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ ਮਨ ਨੂੰ ਫਿਰ ਇਸ ਸ਼ਬਦ ਦੇ ਵਿੱਚ ਮਿਲਾ ਦੇਣਾ। ਹੁਣ ਫਿਰ ਮਨ ਨੂੰ ਖੁਮਾਰੀ ਚੜ੍ਹੇਗੀ, ਸ਼ਬਦਾਂ ਨੂੰ ਸੁਣਦੇ ਸੁਣਦੇ ਸੁਣਨ ਦੇ ਵਿੱਚ ਸਮਾ ਜਾਣਾ। ਫਿਰ ਅਜਿਹੀ ਅਵਸਥਾ ਵੀ ਸਾਡੀ ਬਣਦੀ ਹੈ ਕਿ ਜਦੋਂ ਆਪਾਂ ਸ਼ਬਦ ਸੁਣਦੇ ਹਾਂ ਨਾ, ਧਿਆਨ ਦੇ ਵਿੱਚ ਬੈਠਦੇ ਹਾਂ, ਇੱਥੇ ਕੀ ਹੁੰਦਾ ਕਿ ਸਾਨੂੰ ਬੋਲਣ ਨੂੰ ਚਿੱਤ ਨਹੀਂ ਕਰਦਾ ਕਿ ਹੁਣ ਦੁਬਾਰਾ ਤੋਂ ਫੇਰ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰੀਏ, ਬਸ ਚੁੱਪ ਰਹਿਣ ਨੂੰ ਮਨ ਕਰਦਾ।
ਗੁਰਮੁਖ ਪਿਆਰੇ ਇੱਥੇ ਬਹੁਤ ਵਧੀਆ ਇੱਕ ਤਰੀਕਾ ਦੱਸਦੇ ਨੇ ਕਿ ਜੇ ਇਸ ਅਵਸਥਾ ਦੇ ਵਿੱਚ ਤੁਹਾਨੂੰ ਫੁਰਨਾ ਆਉਂਦਾ ਹੈ, ਨੱਕ ਦੀ ਨੋਕ ਜਿੱਥੇ ਐਨਕ ਦੀ ਡੰਡੀ ਆਉਂਦੀ ਹੈ, ਇੱਥੇ ਥੋੜ੍ਹਾ ਜਿਹਾ ਕੁਝ ਸੈਕਿੰਡ ਵਾਸਤੇ ਆਪਣਾ ਧਿਆਨ, ਆਪਣਾ ਸਵਾਸ ਰੋਕ ਲੈਣਾ। ਜਦੋਂ ਸਵਾਸ ਰੋਕ ਲਿਆ, ਉਹ ਫੁਰਨੇ ਆਉਣੇ ਵੀ ਬੰਦ ਹੋ ਜਾਂਦੇ, ਕਿਉਂਕਿ ਜੋ ਫੁਰਨੇ ਆ ਰਹੇ ਆ ਉਹ ਉਦੋਂ ਤੱਕ ਹੀ ਆਉਣਗੇ ਜਦ ਤੱਕ ਸਾਡਾ ਮਨ ਪੌਣ ਦੇ ਵਿੱਚ ਮਿਲਿਆ ਹੈ। ਜਦੋਂ ਸਾਡਾ ਮਨ ਪੌਣ ਤੋਂ ਅੱਡ ਹੋ ਗਿਆ, ਸ਼ਬਦਾਂ ਦੇ ਵਿੱਚ ਮਿਲ ਗਿਆ, ਇੱਥੋਂ ਭਗਤੀ ਸ਼ੁਰੂ ਹੁੰਦੀ ਹੈ। ਇੱਕ ਇਹ ਭਗਤੀ ਹੈ ਜੋ ਕਿਸੇ ਨੂੰ ਦਿਸਦੀ ਨਹੀਂ, ਨਾਲ ਦੇ ਜੀਵ ਨੂੰ ਨਹੀਂ ਦਿਸਣੀ ਕਿ ਇਹ ਕੀ ਕਰਦਾ ਪਿਆ। ਚਾਹੇ ਉਹ ਬੰਦਾ ਹੁਣ ਕੋਟ ਪੈਂਟ ਪਾ ਕੇ ਬੈਠਾ, ਚਾਹੇ ਆਫਿਸ ਦੇ ਵਿੱਚ ਬੈਠਾ, ਚਾਹੇ ਗੱਡੀ ਦੇ ਵਿੱਚ ਬੈਠਾ, ਜਿਵੇਂ ਵੀ ਬੈਠਾ, ਨਾਲ ਦੇ ਬੰਦੇ ਨੂੰ ਦਿਖਾਈ ਨਹੀਂ ਜਾ ਸਕਦੀ ਵੀ ਦੇਖੋ ਇਹ ਭਗਤੀ ਮੇਰੀ ਚੱਲਦੀ ਹੈ, ਨਾ ਹੀ ਦਿਖਾਈ ਦਿੰਦੀ। ਦੁਨਿਆਵੀ ਆਪਾਂ ਜਿੰਨੀਆਂ ਵੀ ਭਗਤੀਆਂ ਕਰਦੇ ਹਾਂ, ਉਹ ਕਈ ਵਾਰ ਤਾਂ ਆਪਾਂ ਦੂਸਰੇ ਨੂੰ ਦਿਖਾਉਣ ਦੇ ਮਾਰੇ ਕਰਦੇ ਹਾਂ ਕਿ ਆਹ ਦੇਖੋ ਮੈਂ ਇੰਨੇ ਇੰਨੇ ਪਾਠ ਕਰ ਲੈਂਦਾ, ਮੇਰੀ ਇੰਨੀ ਭਗਤੀ ਹੈ, ਮੈਂ ਇੰਨੀ ਜਗ੍ਹਾ ਦੇ ਉੱਤੇ ਇਸ਼ਨਾਨ ਕਰਕੇ ਆਉਂਦਾ ਹਾਂ, ਤੀਰਥਾਂ 'ਤੇ ਇਸ਼ਨਾਨ ਕਰਦਾ ਹਾਂ, ਮੇਰਾ ਇੰਨਾ ਦਾਨ ਪੁੰਨ ਹੈ, ਆਹ ਮੇਰਾ ਨਾਮ ਲੈ ਦਿਓ ਜੀ, ਮੈਂ ਇੰਨੇ ਪੈਸੇ ਦਿੱਤੇ। ਇਹ ਦੁਨਿਆਵੀ ਆਪਾਂ ਭਗਤੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਣੀ ਮਨ ਮਤ ਦੁਆਰਾ। ਇਹ ਭਗਤੀ ਜਦੋਂ ਚੱਲੇਗੀ ਅੰਦਰਲੀ, ਇੱਥੇ ਮਨ ਹਾਜ਼ਰ ਹੋਵੇਗਾ ਤੇ ਵਾਹਿਗੁਰੂ ਜੀ ਇਹਨੂੰ ਦੇਖਦੇ ਹੋਏ ਹੋਣਗੇ ਕਿ ਬੱਚਾ ਦਰ ਤੇ ਬੈਠ ਕੇ ਭਗਤੀ ਕਰ ਰਿਹਾ, ਮੈਨੂੰ ਯਾਦ ਕਰ ਰਿਹਾ। ਇੱਕ ਇਹ ਭਗਤੀ ਹੈ ਜੋ ਸੁਣ ਸੁਣ ਕੇ ਹੁੰਦੀ ਹੈ, ਜਿੱਥੇ ਆਪਾਂ ਕੁਛ ਨਹੀਂ ਕਰਨਾ, ਤੇ ਮਾਲਕ ਦੀ ਨਜ਼ਰਾਂ ਦੇ ਵਿੱਚ ਇਹ ਭਗਤੀ ਹੁੰਦੀ ਹੈ। ਮਾਲਕ ਸਾਨੂੰ, ਆਪਾਂ ਮਾਲਕ ਦੇ ਸਨਮੁਖ ਹਾਂ, ਸਾਹਮਣੇ ਬੈਠੇ ਹਾਂ। ਠੀਕ ਆ, ਹਜੇ ਆਪਣੇ ਮਨ ਦੇ ਉੱਤੇ ਮੈਲ ਹੈ, ਉਹ ਮਾਲਕ ਦਿਖਾਈ ਨਹੀਂ ਦਿੰਦੇ, ਪਰ ਗੁਰੂ ਸਾਹਿਬ ਜੀ ਦੀ ਬਾਣੀ ਜੋ ਹੈ ਉਹਦੇ ਉੱਤੇ ਸਾਨੂੰ ਭਰੋਸਾ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਕਿ ਜੇ ਉਹ ਅਨਹਦ ਸ਼ਬਦ ਨੇ, ਇਹ ਮਾਲਕ ਦੇ ਮੁਖ ਦੀ ਆਵਾਜ਼ ਹੈ, ਫਿਰ ਆਪਾਂ ਮੰਨ ਲੈਣਾ ਕਿ ਮੈਂ ਤਾਂ ਮਾਲਕ ਦੇ ਸਨਮੁਖ ਹੋ ਕੇ ਬੈਠਾ ਆ, ਹਜੇ ਮੇਰੇ ਵਿੱਚ ਕਮੀ ਹੈ ਜੋ ਮੈਨੂੰ ਵਾਹਿਗੁਰੂ ਜੀ ਹਜੇ ਦਿਖਾਈ ਨਹੀਂ ਦਿੰਦੇ। ਹੁਣ ਮਾਲਕ ਤਾਂ ਖੁਦ ਚਾਹੁੰਦੇ ਨੇ ਕਿ ਜਿਹੜਾ ਮੇਰਾ ਬੱਚਾ ਬੇਗਾਨੇ ਇਲਾਕੇ ਦੇ ਵਿੱਚ ਗਿਆ ਹੈ, ਮੈਂ ਭੇਜਿਆ ਹੈ ਖੇਡ ਖੇਡਣ ਵਾਸਤੇ, ਇਹ ਉੱਥੇ ਉਲਝ ਨਾ ਜਾਵੇ। ਤਾਂ ਕਰਕੇ ਮਾਲਕ ਵੀ ਚਾਹੁੰਦੇ ਨੇ ਕਿ ਆਪਣੇ ਥਿਰ ਘਰ ਦੇ ਵਿੱਚ ਆ ਕੇ ਬੈਠ ਜਾਵੇ। ਤੇ ਮਾਲਕ ਬੁਲਾਉਣ ਵਾਸਤੇ ਕਾਹਦਾ ਸਹਾਰਾ ਦਿੰਦੇ ਆ? ਨਾਮ ਦਾ ਸਹਾਰਾ। ਉਹ ਸਾਨੂੰ ਜੋ ਸ਼ਬਦ ਸੁਣਾਈ ਦਿੰਦੇ ਆ, ਜਦੋਂ ਵੀ ਸ਼ਬਦ ਸੁਣਾਈ ਦੇਣ ਤਾਂ ਸਮਝ ਲੈਣਾ ਕਿ ਮਾਲਕ ਚਾਹੁੰਦੇ ਨੇ ਕਿ ਇਹ ਮੇਰੇ ਕੋਲ ਆ ਜਾਵੇ, ਇਹ ਥਿਰ ਘਰ ਦੇ ਵਿੱਚ ਆ ਕੇ ਬੈਠ ਜਾਵੇ। ਗੁਰੂ ਜੀ ਕਹਿੰਦੇ ਇਹ ਜਿਹੜੇ ਸ਼ਬਦ ਆ ਨਾ ਤੁਹਾਨੂੰ ਸੁਣਾਈ ਦਿੰਦੇ, ਇਹ ਲਿਖੇ ਨਹੀਂ ਜਾ ਸਕਦੇ, ਲਿਖਣ ਪੜ੍ਹਨ ਦੇ ਵਿੱਚ ਨਹੀਂ ਆਉਂਦੇ, ਸਿਰਫ ਸੁਣੇ ਜਾ ਸਕਦੇ ਆ। ਸੁਣ ਵੀ ਉਹ ਜੀਵ ਸਕਦਾ ਆ ਜੋ ਦਰ ਤੇ ਜਾ ਕੇ ਬੈਠਦਾ ਆ।
ਹੁਣ ਦੁਨੀਆ ਦੇ ਹਰ ਇੱਕ ਵਿਚਾਰ ਜੋ ਹੈ ਉਹਨੂੰ ਸ਼ਬਦਾਂ ਦੇ ਵਿੱਚ ਲਿਖਿਆ ਜਾ ਸਕਦਾ, ਬਿਆਨ ਕੀਤਾ ਜਾ ਸਕਦਾ, ਪਰ ਇਹਨਾਂ ਨੂੰ ਕੀ ਬਿਆਨ ਕਰੀਏ ਜੋ ਅਨਹਦ ਨੇ। ਬਸ ਇਸ ਤਰ੍ਹਾਂ ਜਿਵੇਂ ਸਾਨੂੰ ਸ਼ਬਦ ਨਹੀਂ ਸੁਣਾਈ ਦਿੰਦੇ, ਬਸ ਆਪਣੇ ਮਨ ਨੂੰ ਵਿਚਾਰਾਂ ਤੋਂ ਪਰੇ ਕਰਨਾ ਹੈ ਤੇ ਵਿਚਾਰਾਂ ਤੋਂ ਪਰੇ ਕਰਨ ਵਾਸਤੇ ਵਾਹਿਗੁਰੂ ਗੁਰਮੰਤਰ ਹੈ। ਜਿੰਨਾ ਇਸ ਦਾ ਅਭਿਆਸ ਕਰਾਂਗੇ, ਮਨ ਵਿਚਾਰਾਂ ਤੋਂ ਆਪਣੇ ਆਪ ਪਰੇ ਹੋਵੇਗਾ ਤੇ ਦਰ ਤੇ ਜਾ ਕੇ ਜਦੋਂ ਇਹ ਮਨ ਬੈਠੇਗਾ, ਮਾਲਿਕ ਦੀ ਉਡੀਕ ਕਰੇਗਾ, ਮਾਲਕ ਆਪ ਕਿਰਪਾ ਕਰਦੇ ਨੇ। ਇਸ ਮਨ ਬੱਚੇ ਨੂੰ ਨਾਮ ਸੁਣਾਈ ਦਿੰਦਾ ਹੈ, ਅਨਹਦ ਸ਼ਬਦ ਸੁਣਾਈ ਦਿੰਦੇ ਨੇ। ਬਸ ਆਪਾਂ ਰੋਜ਼ਾਨਾ ਇਸੇ ਤਰ੍ਹਾਂ ਬੈਠਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।